ਪੁਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੀ ਸੀ ਸੰਗਤ। ਜੀ ਹਾਂ, ਆਉਂਦਿਆਂ ਰਸਤੇ ਦੇ ਵਿੱਚ ਭਿਆਨਕ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਪੰਦਰਾਂ ਤੋਂ ਵੀਹ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਆ। ਬਲੈਰੋ ਪਿਕਅਪ ਗੱਡੀ ਤੇ ਵਰਨਾ ਦੀ ਆਪਸ ਦੇ ਵਿੱਚ ਇੰਨੀ ਕੁ ਜ਼ਿਆਦਾ ਜ਼ਬਰਦਸਤ ਟੱਕਰ ਹੋਈ ਹੈ ਕਿ ਅ, ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਦੋਂ ਹਾਦਸਾ ਵਾਪਰਿਆ ਹੈ ਤਾਂ ਵਰਨਾ ਕਾਰ ਦਾ ਕੀ ਹਸ਼ਰ ਬਣਿਆ ਔਰ ਬਲੈਰੋ ਪਿਕਅਪ ਗੱਡੀ ਜਿਹੜੀ ਹੁੰਦੀ ਹੈ ਉਹਦਾ ਕੀ ਹਾਲ ਬਣਿਆ। ਵਰਨਾ ਦੀ ਗੱਲ ਕਰੀਏ ਤਾਂ ਟੋਟਲੀ ਪ੍ਰੈਸ ਹੋ ਚੁੱਕੀ ਹੈ ਔਰ ਵਰਨਾ ਦੇ ਵਿੱਚ ਅ, ਜਿਹੜਾ ਡਰਾਈਵਰ ਸੀ, ਜਿਹੜਾ ਚਾਲਕ ਹੈ, ਕਾਰ ਚਾਲਕ, ਉਸ ਦੀ ਵੀ ਮੌਤ ਹੋ ਚੁੱਕੀ ਹੈ ਤੇ ਇੱਕ ਲੇਡੀ ਅ, ਤੇ ਦੂਸਰੀ ਸਾਈਡ ਜਿਹੜੀ ਬਲੈਰੋ ਦੇ ਵਿੱਚ ਸੰਗਤ ਸੀ, ਉਧਰੋਂ ਵੀ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ। ਯਾਨੀ ਕਿ ਟੋਟਲ ਚਾਰ ਲੋਕਾਂ ਦੀ ਇਸ ਸੜਕ ਹਾਦਸੇ ਦੇ ਵਿੱਚ, ਭਿਆਨਕ ਸੜਕ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਆ ਕਪੂਰਥਲਾ ਦਾ ਪਿੰਡ ਹੈ ਫੱਤੂ ਢਿੰਗਾ, ਉੱਥੇ ਜਦੋਂ ਪਹੁੰਚਿਆ ਚਸ਼ਮਦੀਦ ਹੈ, ਕੋਈ ਕਹਿੰਦਾ ਸਪੀਡ ਜ਼ਿਆਦੀ ਸੀ, ਕੋਈ ਕਹਿੰਦਾ ਕੰਟਰੋਲ ਨਹੀਂ ਹੋਇਆ, ਮੋੜ ਤੋਂ ਸਹੀ ਤਰੀਕੇ ਦੇ ਨਾਲ ਅ, ਗੱਡੀ ਜਿਹੜੀ ਉਹ ਮੁੜੀ ਨਹੀਂ। ਪਰ ਅ, ਜਦੋਂ ਐਕਸੀਡੈਂਟ ਹੁੰਦਾ ਹੈ, ਦੋਨਾਂ ਦੀ ਭਿਆਨਕ ਟੱਕਰ ਹੁੰਦੀ ਹੈ ਤਾਂ ਪਰਖੱਚੇ ਜਿਹੜੇ ਹੈ ਉਹ ਬਲੈਰੋ ਪਿਕਅਪ ਦੇ ਵੀ ਉੱਡ ਜਾਂਦੇ ਹੈ, ਤਾਂ ਵਰਨਾ ਵੀ ਟੋਟਲੀ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ। ਤਾਂ ਜਿੰਨੀ ਵੀ ਸੰਗਤ ਉੱਪਰ ਬੈਠੀ ਹੋਈ ਸੀ ਬਲੈਰੋ ਪਿਕਅਪ ਦੇ ਉੱਪਰ, ਅ, ਜੇਕਰ ਗੱਲ ਕਰੀਏ ਤਾਂ ਤੀਹ ਤੋਂ ਪੈਂਤੀ ਜਾਣੇ ਦੱਸਿਆ ਜਾਂਦਾ ਹੈ ਕਿ ਬਲੈਰੋ ਪਿਕਅਪ ਦੇ ਵਿੱਚ ਸਵਾਰ ਸੀ, ਕਿਉਂਕਿ ਉਹ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਤੇ ਵਾਪਸ ਆਪਣੇ ਪਿੰਡ ਨੂੰ ਅ, ਜਾ ਰਹੇ ਸੀ। ਗੋਇੰਦਵਾਲ ਸਾਹਿਬ ਦੇ ਕੋਲ ਇਹਨਾਂ ਦਾ ਪਿੰਡ ਹੈ ਜਿੱਥੋਂ ਦੇ ਇਹ ਰਹਿਣ ਵਾਲੇ ਸੀਗੇ ਔਰ ਅਚਾਨਕ ਰਸਤੇ ਦੇ ਵਿੱਚ ਇਹ ਅ, ਮੰਦਭਾਗਾ ਅ, ਜਿਹੜਾ ਹਾਦਸਾ ਆ ਉਹ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਦੋ ਵਰਨਾ ਦੇ ਸਵਾਰ ਜਿਹੜੇ ਹੁੰਦੇ ਨੇ ਵਰਨਾ ਦੇ ਵਿੱਚ, ਉਹਨਾਂ ਦੀ ਮੌਤ ਹੋਈ ਹੈ ਤੇ ਦੋ ਜਣੇ ਇੱਧਰੋਂ ਅ, ਜਿਹੜੇ ਮੱਥਾ ਟੇਕ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਵਾਪਸ ਆਪਣੇ ਘਰ ਪਰਤ ਰਹੇ ਸੀ, ਦੋ ਜਣੇ, ਉਹਨਾਂ ਦੀ ਮੌਤ ਹੋਈ ਹੈ। ਟੋਟਲ ਚਾਰ ਲੋਕਾਂ ਦੀ ਮੌਤ ਹੋਈ ਹੈ ਤੇ ਕੁੱਲ ਪੰਦਰਾਂ ਤੋਂ ਵੀਹ ਲੋਕ ਦੱਸਿਆ ਜਾ ਰਿਹਾ ਕਿ ਜਿਹੜੇ ਅ, ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ amritsar ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤਾਂ ਇਹ ਦੇਖ ਸਕਦੇ ਹੋ ਸੜਕ ਦੇ ਉੱਪਰ ਹੀ ਇਹ ਹਾਦਸਾ ਵਾਪਰ ਗਿਆ ਔਰ ਅ, ਵਰਨਾ ਦਾ ਇੰਜਣ, ਵਰਨਾ ਦਾ ਬੋਨਟ, ਸ਼ੀਸ਼ੇ ਤੱਕ, ਬਾਰੀਆਂ ਤੱਕ ਜਿਹੜਾ ਟੋਟਲੀ ਡੈਮੇਜਡ ਹੋ ਚੁੱਕਾ ਹੈ, ਤਬਾਹ ਹੋ ਚੁੱਕਾ ਹੈ ਔਰ ਬਲੈਰੋ ਗੱਡੀ ਜਿਹੜੀ ਹੈ ਉਹ ਵੀ ਅ, ਉਹਦੇ ਵੀ ਪਰਖੱਚੇ ਜਿਹੜੇ ਆ, ਕੱਲਾ ਕੱਲਾ ਪਾਰਟ ਜਿਹੜਾ ਉਹ ਵੱਖਰਾ ਹੋ ਚੁੱਕਾ ਹੈ। ਇੰਨੀ ਕੁ ਜ਼ਿਆਦਾ ਭਿਆਨਕ ਜਿਹੜਾ ਹਾਦਸਾ ਉਹ ਵਾਪਰਿਆ ਹੈ। ਤਾਂ ਗੁਰੂ ਘਰ ਗਏ ਸੀਗੇ, ਗੁਰੂ ਘਰ ਅ, ਦੇ ਵਿੱਚ ਨਤਮਸਤਕ ਹੋਏ, ਉੱਥੇ ਮੱਥਾ ਟੇਕਿਆ ਤੇ ਵਾਪਸ ਆਪਣੇ ਘਰ ਨੂੰ ਅ, ਪਰਤ ਰਹੇ ਸੀ, ਪਰ ਰਸਤੇ ਦੇ ਵਿੱਚ ਪਤਾ ਨਹੀਂ ਸੀ ਕਿ ਹੋਣੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਜਦੋਂ ਹੀ ਭਿਆਨਕ ਟੱਕਰ ਹੁੰਦੀ ਹੈ ਤਾਂ ਪਰਖੱਚੇ ਉੱਡ ਜਾਂਦੇ ਨੇ ਔਰ ਮੌਕੇ ਤੇ ਚਾਰ ਲੋਕਾਂ ਦੀ ਮੌਤ ਹੋਈ ਹੈ ਔਰ ਤੁਰੰਤ ਐਂਬੂਲੈਂਸ ਵੀ ਆਈ, ਮੌਕੇ ਤੇ ਪੁਲਿਸ ਵੀ ਪੁੱਜੀ ਹੈ ਔਰ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਅੱਗੇ ਜਿਹੜੇ ਜ਼ਿਆਦਾ ਕ੍ਰਿਟੀਕਲ ਸੀ ਉਹਨਾਂ ਨੂੰ amritsar ਜਿਹੜਾ ਹਸਪੀਟਲ ਹੈ, ਸਿਵਲ ਹਸਪੀਟਲ, ਉੱਥੇ ਰੈਫਰ ਕਰ ਦਿੱਤਾ ਗਿਆ। ਤਾਂ ਮੌਕੇ ਦੀ ਘਟਨਾ ਕਿਵੇਂ ਇਹ ਵਾਪਰੀ, ਕਿੰਨ ਕਿਵੇਂ ਇਹ ਦਰਦਨਾਕ ਹਾਦਸਾ ਵਾਪਰਿਆ, ਜਿਹੜੇ ਚਸ਼ਮਦੀਦ ਸੀ ਜਾਂ ਜਿਹੜੇ ਖੁਦ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਸੀ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾਉਣੇ ਆ ਕਿ ਕਿੰਨਾ ਭਿਆਨਕ ਹਾਦਸਾ ਸੀ ਔਰ ਇਹ ਕਿਵੇਂ ਵਾਪਰਿਆ, ਤਾਂ ਉਹ ਵੀ ਤੁਹਾਨੂੰ ਸੁਣਾਉਣੇ।
ਅਮਨਦੀਪ ਸਿੰਘ।
ਅੱਛਾ ਜੀ, ਤੇ ਕਿੱਦਾਂ ਹੋਇਆ ਭਾਜੀ ਹਾਦਸਾ?
ਭਾਜੀ, ਅਸੀਂ ਜਾਂਦੇ ਹਾਂ ਆਪਣੀ ਗੱਡੀ ਲੈ ਕੇ, ਉਧਰੋਂ ਗੱਡੀ ਆਈ, ਬ੍ਰੇਕ ਉਹਨੇ ਮੋੜ ਤੋਂ ਕਿਤੇ ਬ੍ਰੇਕ ਮਾਰੀ, ਸਿੱਧੀ ਆ- ਘੁੰਮ ਗਈ ਉਹਦੀ ਗੱਡੀ, ਸਿੱਧੀ ਘੁੰਮ ਕੇ ਸਾਡੀ ਗੱਡੀ 'ਚ ਵੱਜੀ।
ਅੱਛਾ, ਉਹਨਾਂ ਨੇ ਬ੍ਰੇਕ ਮਾਰੀ?
ਉਹਨਾਂ ਨੇ ਕਿਤੇ ਬ੍ਰੇਕ ਮਾਰੀ ਜਾਂ ਗੱਡੀ।
ਕਿੰਨੇ ਜਣੇ ਸੀ ਗੱਡੀ 'ਚ?
ਪਤਾ ਨਹੀਂ ਸਾਡੇ।
ਅੱਛਾ ਜੀ।
ਹਾਂਜੀ।
ਤੁਹਾਡੀ ਗੱਡੀ 'ਚ ਕਿੰਨੇ ਜਣੇ ਸੀਗੇ?
ਪੰਦਰਾਂ ਵੀਹ ਜਣੇ।
ਮੈਂ ਭਾਈ ਰਜਤ ਸਿੰਘ ਜੀ, ਮੈਂ ਇੱਥੇ ਲਾਗੇ ਮੋਟਰ ਤੇ ਸੀ। ਜੋ- ਬਹੁਤ ਜ਼ੋਰ ਨਹੀਂ, ਦੋ ਆਵਾਜ਼ਾਂ ਆਈਆਂ। ਪਹਿਲਾਂ ਜਿੱਦਾਂ ਟਾਇਰ ਫਟਣ ਦੀ ਆਵਾਜ਼ ਆਈ ਹੁੰਦੀ ਗੱਡੀ ਦੇ, ਤੇ ਫਿਰ ਜਿੱਦਾਂ ਆਪਸ ਵਿੱਚ ਗੱਡੀਆਂ ਟਕਰਾਈਆਂ, ਤੇ ਜਿਹੜੇ ਬਲੈਰੋ ਗੱਡੀ ਵਾਲੀ ਸੰਗਤ ਸੀ, ਇਹ ਬਹੁਤ ਤੇਜ਼ ਵੀ ਸੀ, ਤੇ ਮਤਲਬ ਸੰਗਤ ਜਿਹੜੀ ਕੀ ਆ ਇਹ ਖੱਡੇ 'ਚ ਜਾ ਕੇ ਡਿੱਗੀ। ਜਿਹੜੀ ਉੱਪਰਲੀ ਸੀ ਬਾਡੀ, ਉਹਦੇ ਤੇ ਸੰਗਤ ਬੈਠੀ ਹੋਈ ਸੀ, ਤੇ ਬਹੁਤ ਸੰਗਤ ਦਾ ਬੁਰਾ ਹਾਲ ਹੋਇਆ ਪਿਆ ਵਾ, ਸਿਵਲ ਹਸਪਤਾਲ ਲੈ ਕੇ ਗਏ ਪਏ ਆ।
ਕਿੰਨੇ ਕੁ ਮਰੀਜ਼ ਹੈ ਅੰਦਾਜ਼ਨ ਜਿਹੜੇ ਜ਼ਖਮੀ ਹੋਏ ਹੋਊਗੇ?
ਤੇ ਜ਼ਿਆਦੇ ਜਿਹੜੇ ਸੀਰੀਅਸ ਆ ਉਹ ਚਾਰ ਪੰਜ ਜਣੇ ਆ, ਤੇ ਬਾਕੀ ਜਿਹੜੇ ਫੱਟੜ ਆ ਉਹ ਹੈਗੇ ਦਸ ਬਾਰਾਂ ਜਣੇ।
ਇੱਥੋਂ ਅਹ, ਕਿਹੜੀ ਕਿਹੜੀ ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ, ਕਿਹੜੀ ਗੱਡੀ ਕਿੱਧਰੋਂ ਕਿੱਧਰ ਆ ਰਹੀ ਸੀ?
ਇਹ ਤਾਂ ਨਹੀਂ ਜੀ ਮੌਕੇ ਦਾ ਪਤਾ ਕਿੱਧਰੋਂ ਹੀ, ਪਰ ਇੰਨਾ ਟੱਕਰ ਜ਼ਰੂਰ ਵੱਜੀ ਆ ਕਿਉਂਕਿ ਬਹੁਤ ਤੇਜ਼ ਹੀ ਗੱਡੀਆਂ, ਟਾਇਰ ਫਟਿਆ ਇੱਕ ਗੱਡੀ ਦਾ।
ਮੇਰਾ ਨੇਮ ਕਿਰਨਦੀਪ ਕੌਰ ਹੈ ਤੇ ਅਸੀਂ ਮਤਲਬ ਕਿ ਆਨੰਦਪੁਰ ਸਾਹਿਬ ਪਹਾੜਾਂ ਵੱਲੋਂ ਯਾਤਰਾ ਕਰਦੇ ਹੋਏ ਵਾਪਸ ਆ ਰਹੇ ਸੀ, ਤੇ ਮਤਲਬ ਕਿ ਤੇ ਨਾਰਮਲੀ ਸਹਿਜ ਆਉਂਦੇ ਰਹੇ, ਮੋੜ ਕੱਟਿਆ ਤੇ ਦੂਸਰਾ ਜਿਹੜਾ ਆਂਦੇ ਪਏ ਨਾ ਗੱਡੀ ਵਾਲੇ ਅੰਕਲ, ਉਹ ਲੈਫਟ, ਮਤਲਬ ਕਿ ਅਸੀਂ ਸਹੀ ਸਾਈਡ ਆਂਦੇ ਪਏ, ਉਹ ਗਲਤ ਸਾਈਡ ਆਂਦੇ ਪਏ ਸੀ। ਉਹਨਾਂ ਨੂੰ ਮਤਲਬ ਕਿ ਜਿਹੜੀ ਸਾਈਡ ਜਾਣ ਵਾਲੀ ਉਧਰ ਲੈਫਟ ਹੈਂਡ ਚੱਲਣਾ ਚਾਹੀਦਾ ਨਾ, ਤੇ ਉਹ ਰਾਈਟ ਹੈਂਡ ਆਂਦੇ ਪਏ ਸੀ, ਤੇ ਇੱਕਦਮ ਉਹਨਾਂ ਦੀ ਗੱਡੀ ਬਹੁਤ ਸਪੀਡ ਸੀ, ਤੇ ਇੱਕਦਮ ਦੋਨੋਂ ਗੱਡੀਆਂ ਆਪਸ ਵਿੱਚ ਟਕਰਾਈਆਂ ਤੇ ਜਿੰਨੇ ਜਣੇ ਸਾਰੇ ਬਾਹਰ ਡਿੱਗ ਗਏ।
ਨਹੀਂ, ਕਿੱਥੋਂ ਕਿੱਥੇ ਜਾ ਰਹੇ ਤੁਸੀਂ?
ਅਸੀਂ ਆਨੰਦਪੁਰ ਸਾਹਿਬ ਤੋਂ ਵਾਪਸ ਗੋਇੰਦਵਾਲ ਨੂੰ ਜਾਂਦੇ ਪਏ ਸੀ।
ਐਕਸੀਡੈਂਟ ਜਿਹੜਾ ਫਤਿਹ ਦੇ ਲਾਗੇ ਹੋਇਆ?
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ, ਕੋਲ ਪਤਾ?
ਲਗਭਗ ਤੀਹ ਜਣੇ ਸੀ, ਤੇ ਥੋੜੇ ਮਤਲਬ ਕਿ ਜਿੰਨੇ ਕਹਿ ਸਕਦੇ ਹਾਂ ਆਪਾਂ ਕਿ ਪੰਦਰਾਂ ਤੋਂ ਪੰਦਰਾਂ ਕੁ ਤੇ ਹੋ ਹੀ ਗਏ ਨੇ ਸਾਰੇ ਜਣੇ।
ਪੰਦਰਾਂ ਵੀਹ ਜਣੇ ਜ਼ਖਮੀ।
ਹਾਂਜੀ।
ਤੇ ਕੋਈ ਡੈਥ ਵੀ ਹੋਈ ਇਹਦੇ ਵਿੱਚ?
ਹਾਂਜੀ, ਸਾਡੀ ਸਾਈਡ ਤੋਂ ਦੋ ਜਣਿਆਂ ਦੀ।
ਅੱਛਾ ਜੀ, ਤੇ ਉਹ ਕਾਰ ਚਾਲਕ?
ਹਾਂਜੀ, ਕਾਰ ਚਲਾ।
ਕਾਰ ਚਾਲਕ ਦੀ ਵੀ ਡੈਥ ਹੋਈ?
ਹਾਂਜੀ, ਉਹਦੀ ਵੀ।
ਕੁੱਲ ਤਿੰਨ ਜਣੇ, ਤਿੰਨ ਮੌਤਾਂ।
ਹਾਂਜੀ।
ਅੱਜ ਹੀ ਇੱਕ ਸ਼ਾਮ ਵੇਲੇ ਐਕਸੀਡੈਂਟ ਹੋਇਆ ਮੁੰਡੀ ਮੋੜ ਲਾਗੇ ਫਤੂਡਿੰਗਾ ਸਾਈਡ ਤੇ, ਜਿਹਦੇ ਵਿੱਚ ਇੱਕ ਵਰਨਾ ਦਾ ਕੋਈ ਬਲੈਰੋ ਪਿਕਅਪ ਦੇ ਵਿੱਚ ਹੋਇਆ। ਉਹ ਕੁਝ ਯਾਤਰੀ ਸੀਗੇ ਜਿਹੜੇ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਉਹ tarn taran ਸਾਈਡ ਦੇ ਹੈਗੇ ਆ, ਭਿੱਖੀਵਿੰਡ ਸਾਈਡ ਦੇ ਆ। ਔਰ ਐਕਸੀਡੈਂਟ ਤੋਂ ਬਾਅਦ ਉਹ ਇੱਥੇ ਅਠਾਰਾਂ ਕੁ ਪੇਸ਼ੈਂਟ ਲਿਆਏ ਗਏ, ਜਿਨ੍ਹਾਂ ਚੋਂ ਅਹ, ਚਾਰ ਬ੍ਰੌਡ ਡੈਡ ਹੈ ਔਰ ਅਹ, ਉਹਦੇ ਵਿੱਚ ਜਿਹੜੇ ਅਹ, ਪੰਜ ਪੇਸ਼ੈਂਟ ਅਸੀਂ ਰੈਫਰ ਕੀਤੇ ਹੈਗੇ ਆ amritsar ਮੈਡੀਕਲ ਕਾਲਜ, ਬਾਕੀ ਜਿਹੜੇ ਹੈਗੇ ਆ ਸਟੇਬਲ ਹੈਗੇ ਆ।
ਜਿਹਨਾਂ ਚਾਰ ਦੀ ਮੌਤ ਹੋਈ ਹੈ, ਉਹ ਮੇਲ ਨੇ, ਫੀਮੇਲ ਨੇ?
ਤਿੰਨ ਫੀਮੇਲ ਹੈ ਜੀ, ਇੱਕ ਮੇਲ ਹੈ।
ਜਿਹੜਾ ਮੇਲ ਹੈ ਉਹ ਕਾਰ ਚਾਲਕ ਹੈ ਜੀ?
ਇਹ ਹਾਂ, ਸਾਨੂੰ ਤਾਂ ਇਹ ਪਤਾ ਲੱਗਾ ਕਿ ਕਾਰ ਚਾਲਕ ਹੈ।
ਜੀ, ਇੱਕ ਬੱਚਾ ਵੀ ਦੱਸਿਆ ਸੀਰੀਅਸ ਹੈ ਜੀ।
ਉਹ ਉਹਦਾ ਸੀਟੀ ਸਕੈਨ ਵਾਸਤੇ ਭੇਜਿਆ ਜੀ, ਅਨਕੌਂਸ਼ੀਅਸ ਹੈਗਾ। ਦੇਖਦੇ ਹਾਂ ਉਹਦੀ ਸੀਟੀ ਸਕੈਨ ਦੀ ਕੀ ਰਿਪੋਰਟ ਆਉਂਦੀ ਹੈ, ਉਸ ਤੋਂ ਬਾਅਦ ਫਿਰ ਡਿਸਾਈਡ ਕਰਦੇ ਹਾਂ। ਪੁਲਿਸ ਬਾਹਰ ਸਾਰੇ ਪਤਾ ਹੀ ਹੈ, ਬਾਹਰ ਪੁਲਿਸ ਖੜੀ ਹੈ।
ਥੋੜੀ ਗੱਲ ਲੱਗਾ ਜੀ ਤੇ ਸਾਨੂੰ ਇਤਲਾਹ ਮਿਲੀ ਥਾਣੇ ਤੇ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਆਏ। ਇੱਥੇ ਜਦੋਂ ਦੇਖਿਆ ਤੇ ਇੱਕ ਬਿਆ- ਡੇਰਾ ਬਿਆਸ ਤੋਂ ਟੈਂਪੂ ਟਰੈਕਸ ਗੱਡੀ ਆ ਛੋਟਾ ਹਾਥੀ, ਉੱਤੇ ਸਵਾਰੀਆਂ ਹੈਗੀਆਂ ਸੀ ਇਹਨਾਂ ਦੀਆਂ ਅਹ, ਡੇਰੇ ਦੀਆਂ। ਇੱਕ ਮੁੰਡਾ ਕਾਰ ਤੇ ਸੀ, ਵਰਨਾ ਕਾਰ। ਦੋਨੇ ਆਪਸ ਵਿੱਚ ਟਕਰਾਈਆਂ ਸੀ। ਬੰਦੇ ਸੀਰੀਅਸ ਸੀ ਦੋਨੇ ਪਾਰਟੀਆਂ ਦੇ ਤੇ ਅਸੀਂ ਉਹਨਾਂ ਨੂੰ ਫਿਰ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਦਾ ਭੇਜ ਦਿੱਤਾ।
ਕਿੰਨੇ ਕੁ ਮਰੀਜ਼ ਸੀ ਲਗਭਗ?
ਜ਼ਖਮੀ ਮਰੀਜ਼ ਕੋਈ ਦਸ ਬਾਰਾਂ ਹੈਗੇ, ਦਸ ਬਾਰਾਂ ਜ਼ਖਮੀ ਸੀ, ਕੋਈ ਸੀਰੀਅਸ ਸੀ ਦੋ ਤਿੰਨ ਮਤਲਬ ਵਿੱਚ।
ਸੰਗਤ ਨਾਲ ਭਰਿਆ ਹੋਇਆ ਸੀ ਇਹ?
ਸੰਗਤ ਨਾਲ ਭਰੀ ਸੀ ਗੱਡੀਆਂ।
ਹੁਣ ਕਿੱਥੇ ਭੇਜਿਆ, ਕਿੱਥੇ ਨਾ?
ਅਸੀਂ ਹਸਪਤਾਲ ਭੇਜਤਾ ਹੁਣ ਇੱਥੋਂ ਪ੍ਰਾਈਵੇਟ ਗੱਡੀਆਂ 'ਚ। ਹੁਣ ਦੇਖੋ ਗਾਂਹ ਕਿੱਥੇ ਕਿੱਥੇ ਜਾਂਦੀਆਂ ਗੱਡੀਆਂ। ਉਹਦਾ ਸਿਵਲ ਹਸਪਤਾਲ ਹੀ ਭੇਜੀਦਾ ਸੀ ਕਪੂਰਥਲਾ 'ਚ।